ਜੀ ਓਕੇ ਆ ਮੈਂ, ਕੋਈ ਚੱਕਰ ਨਹੀਂ ਆ। ਤੇ ਮੇਰੇ ਵੀਰ ਬਹੁਤ ਬਹੁਤ ਧੰਨਵਾਦ ਤੇ ਪਤਾ ਲੈਣ ਆਏ ਤੇ ਕੋਈ ਨਹੀਂ, ਹੁਣ ਘਰਾਂ ਨੂੰ ਜਾਓ, ਜਾ ਕੇ ਲੰਗਰ ਪਾਣੀ ਛਕੋ, ਕੋਈ ਨਹੀਂ, ਓਕੇ ਆ। ਬਾਬੇ ਨੇ ਹੱਥ ਦੇ ਕੇ ਰੱਖ ਲਿਆ, ਤੁਹਾਡੇ ਵੀਰਾਂ ਦੀਆਂ ਮਿਹਰਬਾਨੀਆਂ ਨਾਲ ਹੀ ਆ। ਹੋਰ ਠੀਕ ਆ ਜੀ।
6 ਸਾਲ ਹੋ ਗਏ ਮੇਰੇ ਬੇਟੇ ਗਏ ਨੂੰ ਤੇ ਸਾਨੂੰ ਤਾਂ ਕੋਈ ਸਿਰਫ ਗੋਲੀਆਂ ਵੱਜੀਆਂ ਦੀ ਖਬਰ ਮਿਲੀ ਹੈ, ਹੋਰ ਸਾਨੂੰ ਕੋਈ ਅਗਾੜੀ ਪਤਾ ਨਹੀਂ ਲੱਗਾ। ਤੇ ਉਸ ਤਰ੍ਹਾਂ ਸਾਨੂੰ ਫੋਨ ਆਇਆ ਵੀ ਠੀਕ ਆ, ਵੀ ਗੱਲਾਂ ਬਾਤਾਂ ਕਰਦਾ ਵਾ। ਤੇ ਅਸੀਂ ਤੇ ਇਹੋ ਚਾਹੁੰਦੇ ਵੀ ਇਨਸਾਫ ਮਿਲੇ ਸਾਨੂੰ ਬਸ।
ਕੀ ਨਾਮ ਕੀ ਬੇਟੇ ਦਾ?
ਪਰਮਵੀਰ ਸਿੰਘ ਔਲਖ।
ਕਿੰਨੇ ਸਾਲ ਹੋ ਗਏ ਸੀ ਉੱਥੇ ਗਏ?
6 ਸਾਲ ਹੋ ਗਏ ਗਏ ਨੂੰ।
ਸਟੱਡੀ ਤੇ ਗਏ ਸੀ?
ਹਾਂਜੀ, ਸਟੱਡੀ ਬੇਸ ਤੇ।
ਮੈਰਿਡ ਹੈ ਕੀ?
ਇਹ ਮੈਰਿਡ ਆ।
ਫੈਮਿਲੀ ਸਾਰੀ ਉੱਥੇ ਹੀ ਰਹਿੰਦੀ ਹੈ?
ਨਹੀਂ, ਫੈਮਿਲੀ ਇੱਥੇ ਆ ਤੇ ਬਾਕੀ ਘਰ ਦੀ ਨਾਲ ਤੇ ਬਾਕੀ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਯਾਰ?
ਸਾਨੂੰ ਕੱਲ ਸਵੇਰੇ ਪਤਾ ਲੱਗਾ ਜੀ।
ਕੀ ਫਿਲਹਾਲ ਕੀ ਪਤਾ ਲੱਗਾ ਤੁਹਾਨੂੰ?
ਬਸ ਇਹੋ ਵੀ ਕੋਈ ਗੋਲੀਆਂ ਮਾਰ ਗਿਆ ਗੱਡੀ 'ਚ ਬੈਠੇ ਨੂੰ।
ਹਾਲਾਤ ਕੀ ਹੁਣ ਉਹਦੇ ਉੱਥੇ?
ਹਾਲਾਤ ਗੱਲ ਮਾੜੀ ਮੁੜ ਕਰਦਾ ਸਾਡੇ ਨਾਲ ਬਸ।
ਜਿਹੜੀ ਲਾਸਟ ਤੁਹਾਡੀ ਗੱਲ ਹੋਈ ਹੈ, ਕਦੋਂ ਹੋਈ ਤੇ ਕੀ ਗੱਲ ਹੋਈ?
ਲਾਸਟ ਸਾਡੀ ਗੱਲ ਇੱਕ ਦਿਨ ਪਹਿਲੋਂ ਹੋਈ ਇਹਦੇ।
ਅੱਛਾ ਜੀ।
ਕੋਈ ਗੱਲਬਾਤ ਨਹੀਂ ਵੀ ਸਹੀ ਗਾ ਤੇ ਕੰਮ ਤੇ ਗਿਆ ਵਾ, ਕਿਸੇ ਦੇ ਨਾਲ ਡਰਾਈਵਰੀ ਕਰਦਾ। ਤੇ ਬਸ ਇਹੋ ਗੱਲ ਹੋਈ ਹੈ ਤੇ ਮੁੜ ਕੇ ਬਾਅਦ ਚ ਕੋਈ ਗੱਲ ਨਹੀਂ ਹੋਈ, ਗੋਲੀਆਂ ਵੱਜੀਆਂ ਦੀ ਖਬਰ ਹੀ ਮਿਲੀ ਸਾਨੂੰ ਇਸ ਤਰ੍ਹਾਂ ਹੀ। ਹਾਂਜੀ।
ਤਾਂ ਉਦੋਂ ਕਿਸੇ ਨੂੰ ਤੁਸੀਂ ਪਤਾ ਕੀਤਾ ਕਿ ਹੁਣ ਮਤਲਬ ਕਿ ਕੋਈ ਲਾਸਟ ਹੁਣ ਕੋਈ ਗੱਲ ਨਹੀਂ ਹੋਈ?
ਨਹੀਂ, ਲਾਸਟ ਹੁਣ ਆਹ ਮਾੜੀ ਜਿਹੀ ਹੁਣ ਗੱਲ ਹੋਈ ਆ ਅੱਜ ਸਵੇਰੇ ਵੀ ਠੀਕ ਆ, ਵੀ ਮੈਂ ਕੋਈ ਗੱਲ ਨਹੀਂ ਬਾਤ ਨਹੀਂ, ਮੈਂ ਮੈਨੂੰ ਮਹਾਰਾਜ।
ਇਹ ਟੋਰਾਂਟੋ ਵਾਲੀ ਸਾਈਡ ਤੇ ਹੈ ਜਿਹੜਾ?
ਹਾਂਜੀ, ਬਰੈਂਪਟਨ ਸ਼ਹਿਰ ਦੇ ਵਿੱਚ। ਇਹ ਤਾਂ ਹੁਣ ਵੀ ਉਹਨਾਂ ਸਰਕਾਰਾਂ ਨੂੰ ਪਤਾ ਹੋਊ, ਆਪਾਂ ਨੂੰ ਕਹਿ ਕੋਈ ਨਹੀਂ ਸਕਦੇ।
ਤੁਸੀਂ ਕੀ ਮੰਗ ਕਰਦੇ ਜੀ, ਜਿਹੜੇ ਆਪਣੇ ਬੱਚੇ ਤੇ ਫਾਇਰਿੰਗ ਹੋਈ, ਕੋਈ ਇਨਸਾਫ ਹੋਣਾ?
ਪਰ ਇਨਸਾਫ ਹੋਣਾ ਚਾਹੀਦਾ ਜੀ।
ਹਾਂਜੀ, ਉਹਦਾ ਕੀ ਨਾਮ ਤੁਹਾਡਾ ਤੇ ਕੀ ਗੱਲਬਾਤ ਹੋਈ ਹੈ?
ਮੇਰਾ ਨਾਮ ਸਰਵਣ ਸਿੰਘ ਹੈ ਜੀ, ਮੈਂ ਪਿੰਡ ਦਾ ਸਰਪੰਚ ਹਾਂ। ਤੇ ਸਾਡੇ ਪਿੰਡ ਨਾ ਪਰਸੋਂ ਦਾ ਸਾਨੂੰ ਪਤਾ ਲੱਗਾ ਹੈ, ਇੱਕ ਇਨਸੀਡੈਂਟ ਕੈਨੇਡਾ ਦੇ ਵਿੱਚ ਹੋਇਆ ਬਰੈਂਪਟਨ ਸ਼ਹਿਰ 'ਚ। ਉਹ ਬੱਚੇ ਦੇ ਕਿਸੇ ਨੇ ਅਣਪਛਾਤੇ ਬੰਦੇ ਨੇ ਗੋਲੀਆਂ ਮਾਰੀਆਂ ਨੇ, ਸੱਤ ਉਹਦੇ ਲੱਗੀਆਂ ਨੇ ਗੋਲੀਆਂ, ਇੱਕ ਰੀੜ੍ਹ ਦੀ ਹੱਡੀ 'ਚ ਆ, ਗਰਦਨ 'ਚ ਆ, ਬਾਜੂ ਦੇ ਵਿੱਚ ਲੱਗੀਆਂ। ਤੇ ਉਹ ਆਪਣੇ ਫਾਦਰ ਸਾਹਿਬ ਨਾਲ ਪਰਸੋਂ ਵੀ ਉਹਦੀ ਗੱਲ ਹੋਈ ਸੀ, ਅੱਜ ਵੀ ਸਵੇਰੇ ਗੱਲ ਹੋਈ ਹੈ। ਚਲੋ ਉਹ ਤੇ ਜਿਹੜੀ ਵੀ ਹੈਗਾ ਉਹ ਤੇ ਪਤਾ ਲੱਗ ਗਿਆ ਵੀ ਇਦਾਂ ਇਦਾਂ ਹੋਇਆ, ਪਰ ਸਾਨੂੰ ਇੱਕ ਹੋਰ ਇੱਕ ਇਨਸੀਡੈਂਟ ਨੇ ਬੜਾ ਦੁੱਖ ਦਿੱਤਾ ਹੈ ਵੀ ਰੋਜ਼ਾਨਾ ਸਪੋਕਸਮੈਨ ਅਦਾਰੇ ਨੇ ਇੱਕ ਗਲਤ ਖਬਰ ਅੱਜ ਪ੍ਰਕਾਸ਼ਿਤ ਕੀਤੀ ਹੈ, ਜਿਹੜੀ ਉਹਨਾਂ ਨੇ ਬੇਟੇ ਦੀ ਕਰ ਦਿੱਤਾ ਵੀ ਉਹ ਬੇਟਾ ਪੂਰਾ ਹੋ ਗਿਆ। ਇਹ ਸਾਡੀ ਸਮਝ 'ਚ ਨਹੀਂ ਆਉਂਦਾ ਵੀ ਇਹੋ ਜਿਹੇ ਅਦਾਰੇ ਜਿਹੜੇ ਐਡੇ ਜ਼ਿੰਮੇਵਾਰ ਅਦਾਰੇ ਇਹੋ ਜਿਹੀਆਂ ਗਲਤ ਖਬਰਾਂ ਬਿਨਾਂ ਕਿਸੇ ਦੀ ਨੌਲੇਜ ਤੋਂ, ਪਹਿਲੀ ਗੱਲ ਤਾਂ ਘਰ ਵਾਲਿਆਂ ਨੂੰ ਪੁੱਛ ਕੇ ਕੋਈ ਗੱਲ ਕਰਦੇ, ਜੇ ਨਹੀਂ ਤੇ ਪਿੰਡ ਦੇ ਕਿਸੇ ਮੋਹਤਬਰ ਤੋਂ ਪਤਾ ਕਰ ਲੈਂਦੇ, ਫੇਰ ਇਹੋ ਜਿਹੀ ਖਬਰ ਲਾਉਂਦੇ। ਕੋਸ਼ਿਸ਼ ਕਰ ਰਹੇ ਹੁਣ ਉਹਦੇ ਨਾਲ ਉਹਨਾਂ ਨਾਲ ਗੱਲਬਾਤ ਕਰਕੇ ਵੀ ਇਹੋ ਜਿਹੀ ਖਬਰ ਤੁਹਾਨੂੰ ਕਿਹਨੇ ਦਿੱਤੀ ਆ ਜਾਂ ਕਿੱਦਾਂ ਲਾ ਲਈ ਆ, ਜਿੰਨੀ ਦੇਰ ਤੱਕ ਤੁਸੀਂ ਪਰਿਵਾਰ ਨਾਲ ਜਾਂ ਕਿਸੇ ਪਿੰਡ ਦੇ ਮੋਹਤਬਰ ਬੰਦੇ ਨਾਲ ਗੱਲ ਨਹੀਂ ਕੀਤੀ।
ਵੈਸਾ ਪਤਾ ਲੱਗਾ ਜੀ ਗੋਲੀਆਂ ਚਲਾਉਣ ਦਾ ਕਾਰਨ ਕੀ ਲੱਗਾ, ਕਿਉਂ, ਕੋਈ ਦੁਸ਼ਮਣੀ ਜਾਂ ਕੋਈ ਗੱਲਬਾਤ?
ਉਹ ਹਾਲੇ ਨਹੀਂ ਜੀ, ਉਸ ਗੱਲ ਦਾ ਕੋਈ ਕਲੀਅਰ ਨਹੀਂ ਹੋਇਆ। ਪਰਿਵਾਰ ਨੇ ਗੱਲ ਕੀਤੀ ਆ ਪਰ ਉਹਨਾਂ ਨੂੰ ਹਾਲੇ ਕਲੀਅਰ ਨਹੀਂਗਾ ਵੀ ਕੀ ਚੱਕਰ ਬਣਿਆ ਕੀ ਨਹੀਂ। ਉਹ ਵੈਸੇ ਕਹਿੰਦੇ ਗੱਡੀ 'ਚ ਬੇਟਾ ਬੈਠਾ ਸੀਗਾ ਤੇ ਉਹ ਕੋਈ ਆਇਆ ਉਤੋਂ ਕਾਲਾ ਜਾਂ ਉਹਨੇ ਗੋਲੀਆਂ ਮਾਰੀਆਂ ਜੀ।
ਸਰਪੰਚ ਸਾਹਿਬ, ਆਪਣੇ ਕੈਨੇਡਾ ਦੇ ਵਿੱਚ ਵੇਖਣ ਚ ਆਇਆ ਕਿ ਆਪਣੇ ਪੰਜਾਬੀਆਂ ਦੇ ਹਮਲੇ ਲਗਾਤਾਰ ਹੋ ਰਹੇ, ਕੀ ਕਹਿਣਾ ਚਾਹੁੰਦੇ ਸਰਕਾਰ ਨੂੰ, ਕੀ ਮੌਸਮ ਦੀ ਸਰਕਾਰ ਮੰਗ ਕਰਦੇ?
ਮੰਗ ਇਹੀ ਕਰਦੇ ਆ ਜੀ, ਇਨਸਾਫ ਹੀ ਆ ਵੀ ਇਹਨਾਂ ਨੂੰ ਇਨਸਾਫ ਮਿਲੇ ਜਿੱਦਾਂ ਵੀ ਹੋ ਸਕਦਾ, ਕਿਉਂਕਿ ਬੇਟੇ ਦਾ ਤੁਹਾਨੂੰ ਪਤਾ ਜ਼ਿੰਦਗੀ ਮੌਤ ਦੇ ਵਿੱਚ ਉਹ ਖੇਡਣ ਡਿਆ ਵਿਚਾਰਾ। ਇਸ ਟਾਈਮ ਹਾਲੇ ਸਾਨੂੰ ਕੋਈ ਕਲੀਅਰ ਨਹੀਂ ਪਤਾ ਵੀ ਉਹਦੇ ਨਾਲ ਕੀ ਵਾਪਰ ਰਿਹਾ। ਉਹ ਤਾਂ ਹੁਣ ਉੱਥੋਂ ਹੀ ਬੱਚੇ ਦੱਸਦੇ ਆ ਵੀ ਇਦਾਂ ਇਦਾਂ ਉਹਦੇ ਕੀਤਾ, ਹਸਪੀਟਲ ਦੇ ਵਿੱਚ ਦਾਖਲ ਆ। ਵੈਸੇ ਗੱਲਬਾਤ ਇਹਨਾਂ ਨਾਲ ਵੀ ਹੋਈ ਹੈ ਤੇ ਇਹੀ ਸਰਕਾਰ ਨੂੰ ਕਵਾਂਗੇ ਜੀ, ਇੱਥੇ ਵੀ ਕਵਾਂਗੇ ਆਪਣੀ ਸਰਕਾਰ ਨੂੰ ਵੀ ਵੱਧ ਚੜ੍ਹ ਕੇ ਜੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਜੋ ਵੀ ਕੁਝ ਹੋਇਆ ਉਹਦੇ ਬਾਰੇ ਇਨਸਾਫ ਦਿਵਾਉਣ ਜੀ ਇਹਨਾਂ ਨੂੰ।